ਇੱਕ ਮਾਲਣ ਨੂੰ ਵੇਖਦੇ ਨੇ ਤੇ ਮਾਲਣ ਫੁੱਲ ਤੋੜੀ ਜਾਂਦੀ ਹੈ, ਟੋਕਰੀ ਦੇ ਵਿੱਚ ਪਾ ਰਹੀ ਹੈ। ਬਾਬਾ ਕਬੀਰ ਸਾਹਿਬ ਜੀ ਦੇਖ ਕੇ ਉਸ ਮਾਲਣ ਨੂੰ ਆਖਦੇ ਨੇ, ਹੇ ਮਾਲਣ, ਤੂੰ ਇਹ ਫੁੱਲ ਕਿਉਂ ਤੋੜ ਰਹੀ ਹੈ? ਫੁੱਲ ਟੁੱਟ ਜੂਗਾ, ਥੋੜਾ ਟਾਈਮ ਤੈਨੂੰ ਸੁੰਦਰਤਾ ਦੇ ਦੂਗਾ, ਖੁਸ਼ਬੂ ਦੇ ਦੂਗਾ, ਪਰ ਇਹ ਫੁੱਲ ਤੇ ਮੁਰਝਾ ਜਾਊਗਾ, ਫਿਰ ਇਹਦੀ ਸੁਗੰਧੀ ਵੀ ਖਤਮ ਹੋ ਜਾਊਗੀ, ਫਿਰ ਇਹਦਾ ਸੁਹੱਪਣ ਵੀ ਖਤਮ ਹੋ ਜਾਊਗਾ, ਫਿਰ ਇਹਨੂੰ ਤੂੰ ਕੂੜੇ ਦੇ ਢੇਰ ਤੇ ਸੁੱਟ ਆਵੇਂ। ਜੇ ਇਹਦੀ ਸੁੰਦਰਤਾ ਨੂੰ ਕਾਇਮ ਰੱਖਣਾ, ਜੇ ਇਹਦੀ ਖੁਸ਼ਬੂ ਨੂੰ ਕਾਇਮ ਰੱਖਣਾ, ਫਿਰ ਇਹਨੂੰ ਇਹਦੀ ਡਾਲੀ ਦੇ ਨਾਲ ਲੱਗਿਆ ਰਹਿਣ ਦੇ, ਇਹਨੂੰ ਇਹਦੀ ਡਾਲੀ ਦੇ ਨਾਲ ਲੱਗਿਆ ਰਹਿਣ ਦੇ। ਅਗਰ ਇਹ ਡਾਲੀ ਤੋਂ ਟੁੱਟ ਗਿਆ, ਟਾਹਣੀ ਤੋਂ ਟੁੱਟ ਗਿਆ, ਫਿਰ ਇਹ ਫੁੱਲ ਨੇ ਮੁਰਝਾ ਜਾਣਾ। ਬਾਬਾ ਕਬੀਰ ਸਾਹਿਬ ਜੀ ਵੀ ਮਾਲਣ ਨੂੰ ਪੁੱਛਦੇ, ਮਾਲਣੇ ਫੁੱਲ ਤੋੜ ਰਹੀ ਐ, ਕੀ ਕਰੇਂਗੀ? ਮਾਲਣ ਕਹਿੰਦੀ, ਫੁੱਲ ਤੋੜ ਕੇ ਹਾਰ ਪਰੋਵਾਂਗੀ, ਹਾਰ ਪਰੋ ਕੇ ਮੈਂ ਭਗਵਾਨ ਦੀ ਬਣਾਈ ਮੂਰਤ ਦੇ ਹਾਰ ਚੜਾਊਂ। ਬਾਬਾ ਕਬੀਰ ਸਾਹਿਬ ਜੀ ਹੱਸ ਪਏ, ਕਹਿੰਦੇ ਕਿਉਂ ਚੜਾਏਂਗੀ? ਆਖਣ ਲੱਗੀ, ਮੈਂ ਭਗਵਾਨ ਨੂੰ ਸੁੰਦਰ ਸੁੰਦਰ ਖੁਸ਼ਬੂਦਾਰ ਫੁੱਲ ਚੜਾ ਕੇ ਨਾ ਉਹਨੂੰ ਖੁਸ਼ ਕਰਾਂਗੀ, ਭਗਵਾਨ ਮੇਰੇ ਤੇ ਖੁਸ਼ ਹੋਵੇਗਾ, ਰੱਬ ਮੇਰੇ ਤੇ ਖੁਸ਼ ਹੋਵੇਗਾ, ਤੇ ਅਸੀਂ ਭਗਵਾਨ ਨੂੰ, ਰੱਬ ਨੂੰ ਖੁਸ਼ ਕਰਨਾ ਹੈ। ਬਾਬਾ ਕਬੀਰ ਸਾਹਿਬ ਹੱਸਣ ਲੱਗ ਪਏ। ਮਾਲਣ ਕਹਿੰਦੀ, ਹੱਸਦੇ ਕਿਉਂ? ਭਗਤ ਜੀ ਫਿਰ ਕਹਿੰਦੇ ਨੇ, ਭੂਲੀ ਮਾਲਣੀ ਹੈ ਇਹ ਉਹ ਸਤਿਗੁਰ ਜਾਗਤਾ ਹੈ ਦਿਓ। ਮਾਲਣੇ ਤੂੰ ਭੁੱਲ ਚੁੱਕੀ ਹੈ, ਤੂੰ ਭੁੱਲਣ ਹਾਰ ਹੈ, ਤੈਨੂੰ ਸਮਝ ਨਹੀਂ ਹੈ। ਮਾਲਣ ਕਹਿੰਦੀ, ਕਿਉਂ ਨਹੀਂ ਸਮਝ? ਮੈਂ ਭਗਵਾਨ ਨੂੰ ਖੁਸ਼ ਕਰਨ ਲਈ ਸੋਹਣੇ ਸੋਹਣੇ ਸੁੰਦਰ ਫੁੱਲ ਤੋੜ ਕੇ ਮਾਲਾ ਪਰੋ ਕੇ ਭਗਵਾਨ ਨੂੰ ਫੁੱਲ ਚੜਾਵਾਂਗੀ ਤੇ ਮੇਰੇ ਤੇ ਭਗਵਾਨ ਖੁਸ਼ ਹੋਏਗਾ। ਨਹੀਂ, ਭਗਤ ਜੀ ਕਹਿੰਦੇ ਇਹ ਨਹੀਂ, ਪਾਤੀ ਤੋਰੈ ਮਾਲਨੀ ਪਾਤੀ ਪਾਤੀ ਜੀਓ। ਮਾਲਣੇ ਤੂੰ ਤੇ ਪੱਥਰ ਦੀ ਮੂਰਤ ਨੂੰ ਚੜਾਉਣ ਲੱਗੀ ਆਂ ਫੁੱਲ।
ਜਿਹੜਾ ਸਤਿਗੁਰ ਪੱਤਿਆਂ ਦੇ ਵਿੱਚ ਜਾਗਦਾ, ਜਿਹੜਾ ਸਤਿਗੁਰ ਟਾਹਣੀਆਂ ਦੇ ਵਿੱਚ ਜਾਗਦਾ ਹੈ, ਜਿਹੜਾ ਸਤਿਗੁਰ ਫੁੱਲ ਦੀਆਂ ਪੱਤੀਆਂ ਦੇ ਵਿੱਚ ਸਮਾਇਆ ਹੋਇਆ ਹੈ, ਉਹ ਫੁੱਲ ਨੂੰ ਤੂੰ ਤੋੜ ਕੇ ਜਿਸ ਪਾਹਨ ਕੋ ਪਾਤੀ ਤੋਰੈ, ਜਿਹੜੇ ਪੱਥਰ ਦੇ ਲਈ ਫੁੱਲ ਤੋੜਦੀ ਪਈ ਐ, ਸੋ ਪਾਹਨ ਨਿਰਜੀਉ, ਉਹ ਪੱਥਰ ਨਿਰਜੀਵ ਹੈ, ਉਹ ਪੱਥਰ ਨਿਰਜੀਵ ਹੈ ਤੇ ਨਿਰਜੀਵ ਚੀਜ਼ ਨੂੰ ਖੁਸ਼ ਕਰਨ ਦੇ ਲਈ ਤੂੰ ਜਿਉਂਦੀ ਚੀਜ਼ ਨੂੰ ਮਾਰ ਰਹੀ ਆਂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮਾਰ ਰਹੀ। ਭੂਲੀ ਮਾਲਣੀ ਹੈ ਇਹੋ, ਸਤਿਗੁਰ ਜਾਗਤਾ ਹੈ ਦਿਓ। ਇਸੇ ਕਰਕੇ ਕਹਿੰਦੇ ਨੇ ਭਗਤ ਜੀ, ਕਹਿੰਦੇ ਸਤਿਗੁਰ ਜਾਗਤਾ ਹੈ ਦਿਓ, ਸਤਿਗੁਰ ਜਾਗਤਾ ਹੈ ਦਿਓ। ਸਤਿਗੁਰ ਜਾਗਤਾ ਹੈ ਦਿਓ, ਸਤਿਗੁਰ ਜਾਗਤਾ ਹੈ ਦਿਓ। ਭੂਲੀ ਮਾਲਨੀ ਹੈ ਏਓ, ਭੂਲੀ ਮਾਲਨੀ ਹੈ ਏਓ। ਭੂਲੀ ਮਾਲਨੀ ਹੈ ਏਓ, ਭੂਲੀ ਮਾਲਨੀ ਹੈ ਏਓ। ਸਤਿਗੁਰ ਜਾਗਤਾ ਹੈ ਦਿਓ, ਸਤਿਗੁਰ ਜਾਗਤਾ ਹੈ ਦਿਓ। ਸਤਿਗੁਰ ਜਾਗਤਾ ਹੈ ਦਿਓ, ਸਤਿਗੁਰ ਜਾਗਤਾ ਹੈ ਦਿਓ। ਭੂਲੀ ਮਾਲਨੀ ਹੈ ਏਓ, ਭੂਲੀ ਮਾਲਨੀ ਹੈ ਏਓ। ਸਤਿਗੁਰ ਜਾਗਤਾ ਹੈ ਦਿਓ, ਸਤਿਗੁਰ ਜਾਗਤਾ ਹੈ ਦਿਓ। ਜਾਗਦਾ ਕੀ ਆ? ਸਤਿਗੁਰ ਕਹਿੰਦੇ, ਭਗਤ ਜੀ ਕਹਿੰਦੇ, ਉਹ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਭਗਵਾਨ ਤਾਂ ਜਾਗਦਾ ਹੈ। ਕਿੱਥੇ ਜਾਗਦਾ? ਪਾਤੀ ਤੋਰੈ ਮਾਲਣੀ ਪਾਤੀ ਪਾਤੀ ਜੀਉ, ਉਹ ਤਾਂ ਪੱਤੇ ਪੱਤੇ ਵਿੱਚ ਹੈ, ਪੱਤੇ ਪੱਤੇ ਵਿੱਚ। ਜਿਸ ਪਾਹਨ ਕੋ ਪਾਤੀ ਤੋਰੈ, ਭਗਤ ਜੀ ਕਹਿੰਦੇ ਮਾਲਣੇ ਜਿਹੜੇ ਪਾਹਨ ਦੇ ਲਈ ਪੱਥਰ ਦੇ ਲਈ ਪੱਤੇ ਤੋੜਦੀ ਆ ਨਾ, ਉਹ ਪਾਹਨ ਨਿਰਜੀਵ ਹੈ, ਤੇ ਤੂੰ ਨਿਰਜੀਵ ਪੱਥਰ ਨੂੰ ਖੁਸ਼ ਕਰਨ ਦੇ ਲਈ ਸੱਚੇ ਭਗਵਾਨ ਨੂੰ ਤੋੜਦੀ ਐ। ਭਗਤ ਜੀ ਕਹਿੰਦੇ, ਜਿਹੜੇ ਭਗਵਾਨ ਨੂੰ ਖੁਸ਼ ਕਰਦੀਆਂ, ਬ੍ਰਹਮ ਪਾਤੀ ਬਿਸ਼ਨ ਡਾਰੀ ਫੂਲ ਸ਼ੰਕਰ ਦੇ। ਤੀਨ ਦੇ ਪ੍ਰਤੱਖ ਤੋਰੈ ਕਰਹਿ ਕਿਸ ਕੀ ਸੇਵ। ਜੇ ਭਗਵਾਨ ਦੇ ਰੂਪ ਨੂੰ ਜਾਣਨਾ ਤਾਂ ਸਮਝ, ਪੱਤਿਆਂ ਵਿੱਚ ਬ੍ਰਹਮ ਭਗਵਾਨ ਬੈਠੇ ਆ, ਡਾਲੀਆਂ ਵਿੱਚ, ਟਾਹਣੀਆਂ ਵਿੱਚ ਵਿਸ਼ਨੂੰ ਭਗਵਾਨ ਬੈਠੇ ਆ, ਫੁੱਲਾਂ ਦੇ ਵਿੱਚ ਸ਼ੰਕਰ ਦੇਵ ਬੈਠੇ ਆ। ਆਖੋ ਸਤਨਾਮ ਸ਼੍ਰੀ। ਤੀਨ ਦੇਵ ਪ੍ਰਤੱਖ ਤੋਰੈ ਕਰੈ ਕਿਸ ਕੀ ਸੇਉ। ਕਹਿੰਦੇ ਮਾਲਣੇ, ਤੂੰ ਤਿੰਨ ਦੇਵਤੇ ਪ੍ਰਤੱਖ ਰੂਪ ਵਿੱਚ ਤੋੜ ਦਿੱਤੇ, ਕਿਹਨੂੰ ਖੁਸ਼ ਕਰੇ? ਨਿਰਜੀਵ ਪੱਥਰ ਨੂੰ ਖੁਸ਼ ਕਰਨ ਦੇ ਲਈ ਤੂੰ ਉਹ ਸੱਚੇ ਸਤਿਗੁਰ, ਜਿਹੜਾ ਜਾਗਦਾ ਸਤਿਗੁਰ ਹੈ, ਭਗਤ ਜੀ ਕਹਿੰਦੇ ਉਹਨੂੰ ਤੂੰ ਤੋੜ ਦਿੱਤਾ। ਇਸ ਲਈ ਫੁੱਲ ਤੋੜਨਾ ਰੱਬ ਨੂੰ ਤੋੜਨ ਦੇ ਬਰਾਬਰ ਆਇਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਤੇ ਸਤਿਗੁਰ।